ਲਓ ਜੀ, ਅੱਜ ਬੇਅੰਤ ਨੂੰ ਆਪਾਂ ਸਰਪ੍ਰਾਈਜ਼ ਦੇਣਾ ਵਾ। ਬੇਅੰਤ ਗਿੱਲ ਬਹੂਨਾ ਸਾਡੇ ਹੋਣਹਾਰ ਲੇਖਕ ਆ ਤੇ ਮੈਨੂੰ ਪ੍ਰਗਟ ਨੇ ਜਿਹੜਾ ਫੋਨ ਕਰਕੇ ਕਿਹਾ ਸੀ ਵੀ ਇਹਦੀ ਵੀਡੀਓ ਬਣਾ ਲਈਂ, ਤੇ ਆਪਾਂ ਜਿਹੜਾ ਹੁਣ ਵੇਖਦੇ ਆਂ ਵੀ ਕੀ ਪ੍ਰਗਟ ਆ ਰਿਹਾ ਵਾ। ਤੇ ਬੇਅੰਤ, ਕੀ ਹੋ ਸਕਦਾ ਤੇਰੇ ਮੁਤਾਬਕ, ਕੀ ਤੈਨੂੰ ਮਿਲ ਰਿਹਾ ਅੱਜ? ਕੀ ਖੁਸ਼ੀ ਆ ਤੇਰੇ ਮਨ ਦੀ ਅੰਦਰਲੀ ਭਾਵਨਾ?
ਮੈਨੂੰ ਤਾਂ ਲੱਗਦਾ ਕਿਤਾਬ ਹੋਣੀ ਜੀ ਆਪਣੀ।
ਕਿਤਾਬ? ਕਿਹੜੀ ਕਿਤਾਬ?
ਸ਼ਾਂਤੀ ਜੋ ਪਰਿਵਾਰ ਨੇ ਕਦੇ ਨਹੀਂ ਚਾਹੀ।
ਅੱਛਾ, ਤੇ ਕੀ ਲੱਗਦਾ ਤੈਨੂੰ ਜੇ ਕਿਤਾਬ ਹੋਈ ਤਾਂ?
ਕਿਤਾਬਾਂ ਛਪਣ ਵਾਸਤੇ ਦਿੱਤੀਆਂ ਸੀਗੀਆਂ, ਮੈਨੂੰ ਲੱਗਦਾ ਉਹੀ ਆਈਆਂ ਹੋਣਗੀਆਂ।
ਅੱਛਾ। ਹਾਂਜੀ। ਤੇ ਇਹਦਾ ਉਦਘਾਟਨ ਵੀ ਆ ਜਲਦ?
ਉਦਘਾਟਨ ਇਹਦਾ ਹੈਗਾ ਲੁਧਿਆਣੇ ਪੰਜਾਬੀ ਭਵਨ 29 ਨਵੰਬਰ ਨੂੰ, ਦਿਨ ਸ਼ਨੀਵਾਰ ਨੂੰ।
ਠੀਕ ਹੈ।
ਹਾਂਜੀ।
ਤੇ ਆਪਾਂ ਵੇਖਦੇ ਆਂ ਜੀ ਹੁਣ, ਗੱਡੀ ਆ ਰਹੀ ਆ, ਵੇਖਦੇ ਆਂ ਹੁਣ ਗੱਡੀ ਵੀ ਆ ਰਹੀ ਆ ਤੇ ਕੀ ਲੈ ਕੇ ਆਉਂਦਾ ਵਾ। ਹੁਣ ਆਪਾਂ ਉਹਦੇ ਵੀ ਵੇਖਦੇ ਆਂ, ਪ੍ਰਗਟ ਨੂੰ ਉਡੀਕਦੇ ਆਂ ਤੇ ਸਾਡੇ ਬੰਦੇ ਵੀ ਫੋਨ ਕਰਨ ਤੇ ਨਾਲ ਦੀ ਨਾਲ ਹੀ ਉਡੀਕਣ ਖੜ੍ਹ ਗਏ। ਲਓ ਜੀ। ਲੈ, ਹੁਣ ਘੱਟੋ ਘੱਟ ਤਾੜੀ ਤਾਂ ਮਾਰ ਦਿਓ ਖੁਸ਼ੀ 'ਚ ਵੀ ਆ ਗਈ ਗੱਡੀ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਤੇ ਸਰਪ੍ਰਾਈਜ਼ ਵਾਲੀ ਨੂੰ ਵਧਦੇ ਆ ਬੱਚੇ। ਚਲੋ ਵੀ ਨੇੜੇ, ਸਤਿ ਸ੍ਰੀ ਅਕਾਲ ਕਰ ਉਹਨੂੰ, ਬੁਲਾ, ਪੈਰੀਂ ਹੱਥ ਲਾ ਉਹਦੇ। ਹਾਂਜੀ ਗਿੱਲ ਸਾਹਿਬ।
ਕੀ ਹਾਲ ਚਾਲ ਨੇ? ਹੋਰ ਸਰਪੰਚ?
ਕੀ ਸਰਪ੍ਰਾਈਜ਼ ਦੇਣ ਲੱਗੇ? ਵੈਸੇ ਤਾਂ ਪਹੁੰਚ ਹੀ ਗਏ ਆ ਤੇ ਫੇਰ ਵੀ ਭਾਵਨਾਵਾਂ, ਭਾਵਨਾਵਾਂ ਤਾਂ ਭਾਵਨਾਵਾਂ ਵਾ। ਤੁਸੀਂ ਮੈਨੂੰ ਕਹਿ ਤਾ ਵੀ ਇਹਨਾਂ ਦੀ ਵੀਡੀਓ ਬਣਾ, ਸੱਦ ਉਹਨਾਂ ਨੂੰ, ਪਰ ਇਹਨਾਂ ਨੂੰ ਆਪਾਂ ਸੱਦਣਾ ਹੀ ਉਦੋਂ ਸੀਗਾ ਵੀ ਜਦੋਂ ਆਪਾਂ ਗੱਡੀ ਅੰਦਰ ਲਾ ਲੈਂਦੇ।
ਅੱਛਾ। ਤੇ ਜ਼ਿੰਦਗੀ ਦੀ ਮਿਹਨਤ ਲੈ ਕੇ ਆਏ ਅੱਜ।
ਅੱਛਾ।
ਹਾਂ, ਕਿਉਂਕਿ ਜਦੋਂ ਅੱਖਰ ਅੱਖਰ ਕਰਕੇ, ਹਾਂ, ਗੀਤਾਂ ਤੋਂ ਕਵਿਤਾਵਾਂ, ਕਹਾਣੀਆਂ ਬਣਦੀਆਂ, ਕਹਾਣੀਆਂ ਤੋਂ ਫਿਰ ਕਿਤਾਬਾਂ ਬਣਦੀਆਂ।
ਅੱਜ ਬਹੁਤ ਵੱਡੇ ਡੂੰਘੇ ਜਿਹੜੇ ਆ ਸ਼ਬਦ ਆ, ਉਹ ਇੱਕ ਪੰਡ 'ਚ ਬੱਝ ਕੇ ਆ ਗਿਆ ਤੇ ਖੁੱਲ੍ਹ ਕੇ ਹੱਥਾਂ 'ਚ ਜਾਣੇ ਆ। ਤੇ ਮੈਨੂੰ ਲੱਗਦਾ ਵੀ ਸਾਰੇ ਲੋਕ ਸਤਿਕਾਰ।
ਉਹਦੇ ਮਾਤਾ ਤੋਂ ਖਿਡਾਉਣੇ ਆ ਮੇਰੇ ਹਿਸਾਬ
ਅੱਛਾ, ਬਿਲਕੁਲ, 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 ਮਾਤਾ ਨੂੰ ਬਣਦਾ ਸਤਿਕਾਰ।
ਕਰ ਦੇਣਾ, ਇੱਥੇ ਲਿਆ ਵੀ ਮੰਜਾ।
ਵਾਹ ਜੀ ਵਾਹ। ਰੁਕ ਜਾ, ਆਪੇ ਚੱਕਣਗੇ ਹੁਣ ਮਾੜੇ ਆ, ਸਾਹ ਲੈ ਲਾ। ہاں۔
ਉੱਥੇ ਹੀ ਲੈ ਜਾਓ ਬੇਅੰਤ।
ਕੋਈ ਨਹੀਂ, ਇੱਥੇ ਹੀ ਲੈ ਜਾਓ, ਕੋਈ ਨਹੀਂ, ਬੀਬੀ ਦੇ ਕੋਲੇ ਹੀ ਲੈ ਜਾਓ।
ਇੱਥੇ ਹੀ ਬਹਿ ਜਾਓ ਜੀ।
ਲਵੇ ਜੱਸਿਆ, ਚੱਕੋ ਕਰਾਂ, ਵੇਖੋ ਕੀ ਆ। ਇਹ ਵੀ ਵੇਖਣਾ ਵੀ ਕਿਹੜੀ ਪੰਡ ਚੋਂ ਪਹਿਲਾਂ ਕਿਹੜਾ ਨਿਕਲਦਾ ਤੇ ਆਹ ਪੰਡ ਜਿਹੜੀ ਪਹਿਲੀ ਕਿਹਦੀ ਚੱਕੀ ਗਈ ਆ, ਹਨਾ? ਇਹ ਕੀ ਨੰਬਰ ਲੱਗਿਆ ਉੱਤੇ, ਵੇਖੀਂ?
ਪੰਡ ਤਾਂ ਮਿਕਸ ਹੀ ਹੋਊਗੀ।
ਨਹੀਂ, ਇੱਥੇ ਨੰਬਰ ਲੱਗਿਆ ਕੋਈ।
ਨਹੀਂ, ਨਹੀਂ, ਓਦਾਂ ਨਹੀਂ।
ਅੱਛਾ।
ਹਾਂ।
ਲਿਆਓ ਫਿਰ ਦੂਜੀ ਵੀ ਚੱਕ ਲਿਆਓ।
ਦੂਜੀ ਵੀ ਲਿਆਓ।
ਨਹੀਂ, ਇਹ ਮੈਨੂੰ ਤਾਂ ਲੱਗਦਾ ਅਲੱਗ-ਅਲੱਗ ਹੋਣਗੀਆਂ, ਮਿਕਸ ਨਹੀਂ ਹੁੰਦੀਆਂ।
ਦੇਖੀ ਜਾਊ ਫਿਰ ਕਿਸਮਤ।
ਇਹ ਵੇਖਾਂ, ਇਹਦੇ ਚ ਵੇਖਣਾ ਇਹ ਵੀ ਹੁਣ ਤੁਹਾਡੇ ਦੋਨਾਂ ਚੋਂ ਲੱਕੀ ਕਿਹੜਾ ਵਾ।
ਹਾਂ।
ਦੋ ਲੇਖਕ ਆ, ਦੋ ਕਿਤਾਬਾਂ ਜਿਹੜੀਆਂ ਦੋ ਹੀ ਆਈਆਂ ਕਿ ਦੂਜਿਆਂ ਦੀਆਂ ਵੀ ਇੱਥੇ ਹੀ ਆਈਆਂ?
ਨਹੀਂ, ਨਹੀਂ, ਦੋ ਹੀ ਆਈ।
ਅੱਛਾ।
ਦੂਜਿਆਂ ਦੀਆਂ ਉਹਨਾਂ ਦੇ ਘਰੇ ਪਹੁੰਚਾ ਦਿੱਤੀਆਂ ਜੀ।
ਬੀਬੀ ਤੋਂ ਖੁਲ੍ਹਾਓ ਹੁਣ। ਲਿਆਓ ਵੀ ਕੈਂਚੀ ਕਰਦਾ।
ਬੀਬੀ ਖੋਲ ਵੇਖ।
ਲੈ ਬੀਬੀ, ਕੇਕ ਕੱਟ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਲੈ ਬਈ, ਕਿਸਮਤ ਦੇ ਤਾਂ ਅਸੀਂ ਧਣੀ ਆ।
ਅੱਛਾ।
ਕਿਸਮਤ ਦੇ ਤਾਂ ਅਸੀਂ ਧਣੀ ਆ।
ਨਿਕਲਿਆ ਆ।
ਹਾਂ।
ਚੱਲ ਬਈ।
ਪਹਿਲਾਂ ਬਾਗੀ।
ਬਾਗੀ ਆ ਗਏ ਬਈ, ਬਾਗੀ ਆ ਗਏ। ਚੱਕ ਬੀਬੀ, ਵਧਾਈਆਂ ਤੈਨੂੰ। ਤੇਰੇ ਪੁੱਤ ਦੀ ਕਿਤਾਬ ਜਿਹੜੀ ਆ, ਦੂਜੀ ਵਾਰ ਛਪ ਕੇ ਲੋਕਾਂ ਦੇ ਹੱਥਾਂ ਤੱਕ ਪਹੁੰਚ ਰਹੀ ਆ। ਲੈ ਵੀ, ਇਹ ਕਿਸਮਤ ਪੁੜੀ ਖੁੱਲ੍ਹੀ ਬੇਅੰਤ।
ਹਾਂਜੀ।
ਕਿਸਮਤ ਪੁੜੀ ਖੁੱਲ੍ਹ ਗਈ ਨਾ?
ਹਾਂਜੀ, ਹਾਂ।
ਹਾਂ, ਤੈਨੂੰ ਵੇਖਿਆ ਵੀ ਇਹਦੇ ਚ ਹੁਣ।
ਮਤਲਬ ਵੀ ਕਿਸਮਤ ਦੇ ਤਾਂ ਧਣੀ ਆ।
ਧਣੀ ਆ। ਨੇਕ ਨੀਤੀ ਨਾਲ ਕੰਮ ਕੀਤੇ ਜਿਹੜੇ ਆ। ਲਿਆ ਵੀ ਚੱਕ ਕੇ ਹੁਣ ਆਹ ਮਾੜਾ ਬੀਬੀ ਦੇ ਹੱਥਾਂ 'ਚ ਫੜਾ ਕਿਤਾਬ, ਉਹੀ ਫੜਾ ਦੇ ਇੱਕ ਵਾਰੀ।
ਮੈਂ ਉਹੀ ਖੋਲ।
ਇਹ ਇੱਧਰ ਨੂੰ ਕਰ, ਆਏਂ ਨੂੰ ਮੇਰੇ ਲਈ ਨੂੰ, ਹਾਂ, ਘੁਮਾ ਦੇ ਕਿਤਾਬ, ਆਏਂ ਇੱਧਰ ਨੂੰ ਘੁਮਾ। ਲੈ ਵੀ ਮਾਤਾ ਦੇ ਪੁੱਤ ਨੇ, ਪ੍ਰਗਟ ਗਿੱਲ ਬਾਗੀ ਨੇ ਜਿਹੜੀ ਆਹ ਕਿਤਾਬ ਲੋਕਾਂ ਦੇ ਹੱਥਾਂ ਤੱਕ ਪਹੁੰਚਾਉਣੀ ਆ ਤੇ ਇਹਨੂੰ ਪੜ੍ਹਨ ਵਾਲੇ ਲੋਕਾਂ ਨੂੰ ਜਿਹੜਾ 29 ਨਵੰਬਰ ਦਿਨ ਸ਼ਨੀਵਾਰ ਪੰਜਾਬੀ ਭਵਨ ਲੁਧਿਆਣਾ ਵਿਖੇ ਜਿਹੜਾ ਲੋਕਾਂ ਦੇ ਹੱਥਾਂ ਤੱਕ ਜਿਹੜੀ ਆ ਪਹੁੰਚਾ ਦੇਵਾਂਗੇ। ਔਰ ਦੂਸਰੀ ਕਿਤਾਬ ਜਿਹੜੀ ਆ ਦੂਜੇ ਪਾਸੋਂ ਖੋਲ੍ਹਣੀ। ਬੀਬੀ ਹੁਣ ਇਹਨੂੰ ਰੱਖ ਦੇ ਤੇ ਉਧਰਲੇ ਪਾਸੇ ਉਹ ਵੀ ਤੂੰ ਹੀ ਖੋਲ੍ਹ ਦੇ ਹੁਣ ਉਧਰਲੀ ਵੀ ਕਿਸਮਤ ਪੁੜੀ। ਅਸਲ ਤਾਂ ਹੁਣ ਹੀ ਖੁੱਲ੍ਹ ਰਿਹਾ ਵਾ।
ਬੰਦ ਹੀ ਰਹੋ।
ਲਓ ਜੀ।
ਇਹ ਜਿਹੜਾ ਡੱਬਾ ਨਾ, ਹਾਂ, ਇਹ ਇਕੱਲਾ ਡੱਬਾ ਨਹੀਂ, ਇਹ ਇੱਕ ਬਹੋਨੇ ਦੀ ਨਵੀਂ ਹੋਰ ਸੋਚ ਖੁੱਲ੍ਹਣ ਜਾ ਰਹੀ ਆ।
ਹਾਂ, ਬਿਲਕੁਲ, ਬਿਲਕੁਲ।
ਜਿਹੜੀ ਅੱਜ ਦੇ ਸਮੇਂ ਦੇ ਹਾਣ ਦੀ ਸੋਚ, ਸਾਡੇ ਪੂਰ ਤੋਂ ਬਾਅਦ ਵਾਲੀ, 10-15 ਸਾਲ ਬਾਅਦ ਵਾਲੀ ਸੋਚ ਅੱਜ ਪਿੰਡ ਬਹੋਨੇ ਦੇ ਵਿੱਚੋਂ ਉਜਾਗਰ ਹੋਣ ਜਾ ਰਹੀ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਲੈ ਵੀ ਬੇਅੰਤ, ਤੇਰੇ ਸੁਪਨੇ ਜਿਹੜੇ ਆ
ਸਾਕਾਰ।
ਸਾਕਾਰ ਹੋ ਗਏ ਔਰ ਗੁਰੂ ਦੀ ਕਿਰਪਾ ਹੋ ਗਈ। ਲਓ ਜੀ, ਆਹ ਬੇਅੰਤ ਸਿੰਘ ਦੀ ਜਿਹੜੀ ਕਿਤਾਬ ਛਪ ਕੇ ਆ ਗਈ, ਜਿਹਨੂੰ ਬੇਸਬਰੀ ਨਾਲ ਆਪਾਂ ਸੁਣਦੇ ਸੀ, ਵੇਖਦੇ ਸੀਗੇ। ਇਹ ਵੀ ਇੱਕ ਗਰੀਬੀ ਦੀ ਗੁਰਬਤ ਦੇ ਵਿੱਚ ਹੀ ਮੈਂ ਤਾਂ ਸਮਝਦਾ ਦੱਬੀ ਪਈ ਸੀਗੀ। ਔਰ ਹਾਂ।
ਦੋ ਸ਼ਬਦ ਬੋਲਦਾ। ਕਹਿੰਦਾ, ਬੇਅੰਤ ਨੇ ਤਾਂ ਬੇਅੰਤ ਹੋ ਹੀ ਜਾਣਾ ਸੀ, ਬੇਅੰਤ ਨੇ ਤਾਂ ਬੇਅੰਤ ਹੋ ਹੀ ਜਾਣਾ ਸੀ। ਲੱਖ ਲੋਕਾਂ ਨੇ ਬੇਅੰਤ ਕੋਸ਼ਿਸ਼ਾਂ ਕੀਤੀਆਂ ਬੇਅੰਤ ਨੂੰ ਬੇਅੰਤ ਹੋਣ ਤੋਂ।
ਬਿਲਕੁਲ, ਬਿਲਕੁਲ। ਪਰ ਫੇਰ ਵੀ ਦੇਰ ਆਏ ਦਰੁਸਤ ਆਏ।
ਉਹ ਬੇਅੰਤ ਹੋ ਗਿਆ।
ਤੇ ਜੇ ਖੈਰ ਇਹ ਵੈਸੇ ਤਾਂ ਆਪਾਂ ਜਿਹੜੀ ਆ ਨਵੰਬਰ, ਅਕਤੂਬਰ ਮਹੀਨੇ ਦੇ ਵਿੱਚ ਇਹ ਕਰਨ ਦਾ ਉਪਰਾਲਾ ਸੀ ਪਹਿਲਾਂ।
ਹਾਂਜੀ।
ਫੇਰ ਵੀ ਇੱਕ ਮਹੀਨਾ ਲੇਟ ਆ ਗਏ, ਮਤਲਬ ਦੇਰ ਆਏ ਦਰੁਸਤ ਆਏ। ਤੇ ਬੇਅੰਤ, ਹਾਂ ਵੀ ਕੀ ਅੱਜ ਮਹਿਸੂਸ ਕਰ ਰਿਹਾ ਤੇ ਕਿਵੇਂ ਤੂੰ ਕਿਹੜੇ ਸ਼ਬਦਾਂ ਨਾਲ ਪ੍ਰਗਟ ਦਾ ਜਿਹੜਾ ਧੰਨਵਾਦ ਕਰੇਂਗਾ?
ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਇਕੱਲੇ ਪ੍ਰਗਟ ਜੀ ਦਾ ਕਿਉਂ, ਹਰਭਜਨ ਸਿੰਘ ਸਰਪੰਚ ਜੀ ਦਾ।
ਨਹੀਂ, ਮੇਰਾ ਤਾਂ ਰਹਿਣ ਦੇ ਤੂੰ, ਕੋਈ ਗੱਲ ਨਹੀਂ, ਮੈਂ ਤਾਂ, ਹੈ ਨਾ, ਜਿਨ੍ਹਾਂ ਨੇ ਕੋਈ ਕੀਤਾ ਵਾ ਤੇਰੇ ਖਾਤਰ, ਹੈ ਨਾ।
ਸਾਰਿਆਂ ਦਾ। ਹਾਂ। ਬਹੁਤ ਸੋਹਣੀ ਬਣੀ ਹੋਈ, ਬਹੁਤ ਪ੍ਰੋਫੈਸ਼ਨਲ।
ਲਓ ਜੀ, ਇਹ ਤੇਰਾ ਸਰਪ੍ਰਾਈਜ਼ ਸੀਗਾ। ਵੈਸੇ ਤਾਂ ਆਪਾਂ ਨੂੰ ਏਡੀ ਛੇਤੀ ਖੋਲ੍ਹਣਾ ਨਹੀਂ ਚਾਹੀਦਾ ਸੀ, ਜੇ ਖੁੱਲ੍ਹਿਆ ਤੇ ਜ਼ਰੂਰ ਮੈਂ ਬੇਨਤੀ ਕਰੂੰਗਾ ਕਿ ਇਹ ਕਿਤਾਬ ਜਿਹੜੀ ਆ ਲੋਕਾਂ ਦੇ ਜਦੋਂ ਹੱਥਾਂ ਦੇ ਵਿੱਚ ਜਾਊਗੀ ਤੇ ਇਹਨੂੰ ਪੜ੍ਹਨ ਜ਼ਰੂਰ, ਇਹਦੇ ਤੋਂ ਪਤਾ ਲੱਗੂ ਵੀ ਪਰਿਵਾਰ ਕਿਹੜੀ ਸ਼ਾਂਤੀ ਨਹੀਂ ਚਾਹੁੰਦਾ ਸੀ ਜਿਹੜੀ ਐਂਡ ਦੇ ਵਿੱਚ ਮਿਲ ਜਾਂਦੀ ਆ, ਕਿਉਂ ਮਾਯੂਸੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਕਿਉਂ ਸ਼ਾਂਤੀ ਦੇ ਵਿੱਚੋਂ ਵੀ ਮਾਯੂਸੀ ਮਿਲੀ ਪਰਿਵਾਰ ਨੂੰ। ਇਹ ਜਿਹੜਾ ਇਹ ਕਿਤਾਬ ਦੇ ਵਿੱਚ ਛਪ ਕੇ ਆਇਆ ਵਾ। ਤੇ ਅਸੀਂ ਸਰਜੀਤ ਸਿੰਘ ਜੀ ਦੌਧਰ ਸਾਹਿਬ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਡਾਕਟਰ ਸਰਜੀਤ ਸਿੰਘ ਜੀ ਦੌਧਰ, ਜਿਨ੍ਹਾਂ ਨੇ ਇਸ ਕਿਤਾਬ ਦੇ ਬਾਰੇ ਚ ਦੋ ਅੱਖਰ ਲਿਖ ਕੇ ਔਰ ਇਸ ਲੇਖਕ ਦੇ ਸਬੰਧ ਦੇ ਵਿੱਚ ਆਪਣੀ ਕਲਮ ਨਾਲ ਗੱਲਾਂ ਕੁਛ ਲਿਖੀਆਂ ਵਾ, ਉਹ ਵੀ ਆਪਾਂ ਇਸ ਕਿਤਾਬ ਦੇ ਵਿੱਚੋਂ ਹੀ ਪੜ੍ਹਾਂਗੇ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।